ਸਾਰੀ ਟਿੰਡ ਫੌੜੀ ਲੱਦ ਲਈ, ਨਹੀਂ ਲੱਦੀ ਨਹੀਂ, ਹੱਚ ਰਹਿੰਦੀ ਹੈ।
ਰੱਸਾ ਖੋਲ ਲਿਆਵਾਂ।
ਹਾਂਜੀ ਦੋਸਤੋ, ਚੱਕ ਲਿਆ ਦੁਬਾਰੇ ਟਿੰਡ ਫੌੜੀ। ਆ ਵੀ ਘਰ ਦਾ ਭਾਈ, ਤੇ ਹੈ ਕਿਹੜਾ? 87100 PBW 87। ਆ DAP ਨਹੀਂ ਪਤਾ ਸਹੀ ਹੈ ਕਿ ਗਲਤ ਹੈ। ਇਹ DAP ਕਿਹਨਾਂ 7 ਕਨਾਲਾਂ ਬੀਜ ਕੇ ਆਉਣੇ ਆ। ਤੇ ਬੀ ਉੱਥੇ ਕਿੰਨਾ ਪਾਵਾਂਗੇ? ਬੀ ਭਾਈ ਉੱਥੇ ਪਾ ਕੇ 55 ਕਿਲੋ ਪਾ ਦਾਂਗੇ। ਚਲੋ ਤੇ ਇਹਨੂੰ ਰਲਾਉਣੇ ਆ ਕਿਨਾ, ਖੜ ਜਾ। ਆਪਾਂ ਮਾਰ ਲਿਆ ਭਾਈ ਗੱਡੀ ਦੇ ਆਪਣੀ ਦੇ ਹੈਂਡਲ ਤੇ ਹੁਣ ਪਾ ਕੇ ਲਿਆਉਣੇ ਆ ਬਾਹਰੋਂ ਮਸ਼ੀਨ ਆ। ਤੇ ਮਸ਼ੀਨ ਪਾ ਕੇ ਆ ਕੇ ਬੀ ਪਾਉਣੇ ਆ। ਬੀ ਪਾ ਕੇ ਤੁਹਾਨੂੰ ਦਿਖਾਉਣੇ ਆ ਕਿੱਧਰ ਜਾਣੇ ਆ। ਆਪਾਂ ਪਾ ਲਈ ਭਾਈ ਮਸ਼ੀਨ। ਮਸ਼ੀਨ ਪਾ ਕੇ ਤੇ ਚੱਲਦੇ ਆ ਕਣਕ ਪਾ ਕੇ। ਇਹ ਚ ਪੋਟਾਸ਼, ਆਹ ਗੱਟੇ 'ਚ ਪੋਟਾਸ਼ ਹੈ, ਉੱਥੇ ਦਿਖਾਵਾਂਗੇ ਤੁਹਾਨੂੰ। ਇਹਦੇ ਵਿੱਚ ਰਲਿਆ ਵੀ ਥੋੜਾ ਬਚਿਆ ਸੀਗਾ। ਤੇ ਆਹ ਹੁਣ ਕਿਹੜਾ ਰਲਾਇਆ ਹੈ? 7 ਕਨਾਲਾਂ 55 ਕਿਲੋ ਰਲਾਇਆ ਵੀ ਹੈ ਨਾ, 6-7 ਕਿਲੋ ਦਾ ਛਿੱਟਾ ਦੇਵਾਂਗੇ ਅੱਗੇ। ਉਹ ਗੱਟਾ ਧਰਦੇ ਨਾਲ। ਆਹ ਖੁਰਲੀ 'ਚ 45 ਕਿਲੋ ਵੀ ਹੈ, ਰੇਹ ਉਹਦੇ 95 ਕਿਲੋ ਹੋਊਗਾ, ਕੁਆਟਲ ਦੇ ਲਵੇ ਪੈ ਜਾਂਦਾ ਮਾਲ।
ਜਿੰਦਰੀ ਤਾਂ ਜਾਣੀ, ਜਿੰਦਰੀ ਤਾਂ ਜਾਣੀ।
ਤਾਂ ਸਾਰੀ ਟਿੰਡ ਫੌੜੀ ਲੱਦ ਲਈ, ਨਹੀਂ ਲੱਦੀ ਨਹੀਂ, ਹੱਚ ਰਹਿੰਦੀ ਹੈ ਇਹ। ਕੀ ਰਹਿੰਦਾ?
ਜਿੰਦਰਾ ਉੱਤੇ ਨਹੀਂ ਪਾਈਆਂ ਨਹੀਂ।
ਲੱਦਣਾ ਹਜੇ, ਉਹ ਦਿਖਾਉਣੇ, ਖੜ ਜਾ ਇੱਕ ਮਿੰਟ, ਇੱਕ ਮਿੰਟ।
ਉਹ ਉਹਦੇ ਨਾਲ ਦੀਆਂ ਪਾਈਆਂ ਨਹੀਂ ਹੋਣੀਆਂ।
ਚੱਕ ਇੱਧਰੋਂ, ਚੱਕ ਲੇਗਾ?
ਹਾਂ।
ਹਾਂ।
ਸੰਦੇ ਕੱਲੇ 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 ਹੀ ਚੱਕ ਲੈਂਦਾ। ਇਹ ਕੱਲੇ ਹੀ ਪਰੇ ਕਰੀ ਜਾਵੇ ਬੁੱਢਾ ਜਿਹਾ। ਰੱਸਾ ਖੋਲ ਲਿਆ।
ਸੰਗਲ, ਸੰਗਲ ਲਿਆ।
ਸੰਗਲ ਚੰਗਾ ਕਿ ਰੱਸਾ?
ਸੰਗਲ, ਸੰਗਲ ਮੇ ਮੰਗਲ ਕਹਾਂ ਚਲੇ ਗਏ? ਉਹ ਪਏ ਤੰਦੂਰੀ ਕੋਲੇ, ਚਿਕਨ ਤੰਦੂਰੀ ਕੋਲੇ ਪਏ, ਚਿਕਨ ਤੰਦੂਰੀ ਕੋਲੇ।
ਉਹ
ਉਹ ਚਿਕਨ ਨਹੀਂ, ਦੂਜੀ ਸਾਦੀ ਰੋਟੀ ਆ, ਸਾਦੀ ਰੋਟੀ, ਚਿਕਨ ਨਹੀਂ ਗਾ।
ਦੂਜੀ ਰੋਟੀ ਉਹ ਵੀ ਖਰਾਬ ਕਰਦੀ ਰੋਟੀ। ਇੱਕ ਤਾਂ ਰੋਟੀ ਪਕਾਈ ਹੈ, ਐਵੇਂ ਚੱਕੀ।
ਜਿੰਦਰਾ ਤੇ ਜਿੰਦਰਾ, ਇਹਦੀ ਪੂਛ ਤਾਂ ਕਰਨੀ ਪਊ,
ਦੇਖ।
ਉਹਦੀ ਪੂਛ ਤਾਂ ਕਰਨੀ ਪਊ,
ਹੁੰਦੇ
ਤਾਂ ਕਰਾਂ। ਪੈਪ ਨਾ ਪੱਟ ਲਗੇ ਕੋਈ, ਨਾ ਕਿਤੇ ਪਿਸਤੌਲ ਨਾ ਤੋੜ ਲਗੇ ਕੋਈ।
ਹੋਰ ਕਰੇ। ਇਹ ਕੰਮ ਨਾ ਖਰਾਬ ਕਰ।
ਨਹੀਂ ਹੁੰਦਾ ਖਰਾਬ, ਚੱਲ ਆਈ ਮੋੜ ਦੀ, ਆਈ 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 ਯਾਰ, ਪੈਪ ਤੇ ਨਾ ਬਣਾਉਣੀ ਛੁਰੀ। ਉਹ ਨਹੀਂ ਟੁੱਟਦੀ, ਇਹਨੂੰ ਕੀ ਹੁੰਦਾ, ਬਸ ਇੱਥੇ ਹੀ ਬਚ ਗਈ। ਫੜ ਲੈ ਇਹਨੂੰ, ਆ ਛੱਡੀ ਨਾ, ਆਈ ਨਾ ਨੇ ਉਹ ਨਹੀਂ ਟੁੱਟਦਾ
ਪੱਕੀ ਹੁੰਦੀ ਹੈ। ਕੀ ਹੋਣਾ?
ਬੋਤਲ ਨਾ ਖੁੱਲ੍ਹੀ ਨਾ ਪੱਟਣੀ ਹੈ ਨਾ।
ਰੱਸਾ, ਹਾਂ, ਰੱਸਾ ਬੜਾ ਕੰਮ ਇਹ ਨਾ, ਇਹ ਹੱਲ ਕੇ ਨਿਕਲ ਵੀ ਜਾਂਦੀ ਹੈ। ਹਾਂ, ਰੱਸਾ ਨਿਕਲ ਜਾਣਾ ਕਿਹੜਾ ਕੰਮ।
ਛੱਡ ਆ ਜਿੰਦਰਾ, ਨਾ ਛੱਡੀ,
ਅੰਦਰ
ਛੱਡ ਦੇ। ਇਹ ਤਰਲੇ ਸੀਗੇ ਤੇ ਤਰਲੇ ਕਾਹਦੇ ਆ?
ਦੋ ਵਾਰੀ।
ਦੋ ਗੇੜਿਆਂ ਦੇ। ਉਹ ਦੂਰ ਆ ਖੇਤ, ਉੱਤੋਂ ਦੀ ਆਉਣਾ ਪੈਂਦਾ ਬਾਇਆ ਹੋ ਕੇ।
ਕਾਫੀ ਖੇਤ ਹੈ ਖਰਾ, ਬਾਇਆ ਹੋ ਕੇ ਆਉਣਾ ਪੈਂਦਾ ਹੈ, ਲੋਕਲ ਨਹੀਂ ਜਾਣਾ ਪੈਂਦਾ। ਕੀ ਕਹਿੰਦੇ ਹੁੰਦੇ ਉਹਨੂੰ ਯਾਰ, ਬਾਈਪਾਸ, ਬਾਈਪਾਸ ਹੋ ਕੇ ਆਉਣਾ ਬੂਥੋਂ ਦੀ। ਤੇ ਟਿੰਡ ਫੌੜੀ ਲੱਦ ਲਈ, ਇਹਨੂੰ ਕਹਿੰਦੇ ਟਿੰਡ ਫੌੜੀ। ਤੇ ਹਜੇ ਇੱਕ ਹੱਥਾਂ ਵਾਲਾ ਜਿੰਦਰਾ ਰਹਿ ਗਿਆ, ਇਹ ਟਰੈਕਟਰ ਵਾਲਾ, ਇਹ ਟਰੈਕਟਰ ਵਾਲਾ, ਉਹ ਹੱਥਾਂ ਵਾਲਾ।
ਉੱਥੇ ਤਾਂ ਉੱਥੇ ਹੀ ਪਿਆ ਹੈ।
ਉਹ ਦਿਖਾਉਣੇ ਸ਼ੋ।
ਉੱਥੇ ਹੀ ਪਿਆ ਉਹਦਾ, ਕਿੱਥੇ ਲਿਆਏਗਾ ਤੂੰ?
ਉਹ ਸੱਚ ਉੱਥੇ ਪਿਆ ਸਾ ਖੇਤ ਆ।
ਭੁੱਲ ਗਿਆ, ਭੁੱਲ ਗਿਆ, ਭੁੱਲ ਗਿਆ।
ਓਏ ਹੱਥਾਂ ਵਾਲਾ ਤਾਂ ਭਾਈ ਖੇਤ ਪਿਆ, ਉਹ ਤਾਂ ਭੁੱਲ ਗਏ ਸੀ। ਇੱਕ ਲੈ ਕੇ ਨੇ ਬੋਤਲ ਪਾਣੀ ਵਾਲੀ।
ਤੂੰ ਆਹ ਸਿੱਖ ਆਦਮੀ ਦਾਰੂ
ਉਹ ਪਾਣੀ ਵਾਲੀ ਆਹ ਆਪ ਤਾਂ ਪਾਣੀ ਵਾਲੀ ਹੈ, ਤੇ ਆ ਪੈਪਸੀ ਵਾਲਾ ਤਾਂ ਹੁਣ ਸਿਆਲ ਆ ਕਰ ਇਹ ਲਾਦੇ ਉੱਤੇ।
ਇਹ ਸਿੱਖ ਹੋ ਗਿਆ ਕਿ ਪੀਂਦੀ ਆ ਦਾਰੂ ਫਿਰ ਉਹ ਇਹ ਕੌਣ ਹੈ? ਇਹ ਹਾਂ, ਮੈਂ ਚੰਗਾ ਮੈਂ ਤਾਂ ਜਾਣੇ ਆਹ ਚੱਕਦੇ।
ਮਾਰਦੇ ਹੈਂਡਲ ਤੇ ਜਾਂਦੇ, ਉੱਥੇ ਦਿਖਾਉਣੇ ਆ।
ਹਾਂਜੀ ਦੋਸਤੋ, ਆ ਤੁਸੀਂ ਦੇਖਿਆ ਹੋਊ ਅੱਗੇ ਆਪਾਂ ਇੰਨਾ ਕੁ ਥਾਂ ਬੀਜਤਾ ਹਨਾ, ਤੇ ਇਹਦੇ ਵਿੱਚ ਬੀਜ ਦੇਖਾਂਗੇ ਕਿੰਨਾ ਪਾਊਗੀ ਤੇ ਇੰਨਾ ਕੁ ਥਾਂ ਰਹਿ ਗਿਆ। ਤੇ ਇੱਧਰ ਗੇੜੇ ਲਾਤੇ ਤੇ ਆ ਬਾਕੀ ਖਾਲ ਖੂਲ ਘੱਟ ਤੇ ਓਕੇ ਰਿਪੋਰਟ ਆ। ਤੇ ਗਵਾਂਢੀ ਵੀ ਲੈ ਕੇ ਚੱਕ ਕੇ ਛੱਟੀਆਂ ਭਾਈ ਅੱਜ। ਤੇ ਹਜੇ ਬੱਟਾਂ ਮੈਂ ਕਿਹਾ ਨਾਲ ਦੀ ਨਾਲ ਉਹ ਮੈਂ ਬੱਟਾਂ ਪਾਉਣਾ ਨਾਲ ਚੱਕ ਲਿਆ, ਪਤਾ ਹੀ ਤੁਹਾਨੂੰ ਨਾ ਅੱਗੇ ਦੇਖਿਆ। ਤੇ ਵੀ ਕੁਛ ਇਸ ਤਰ੍ਹਾਂ ਪਾਈ ਜਾਂਦੀ ਹੈ ਨਾ, ਇੰਨਾ ਕੁ ਰਹਿ ਗਿਆ, ਦੁਬਾਰੇ ਗੱਟਾ ਪਾ ਲਿਆ ਸੀ। ਚੱਲ ਦਿਖਾਉਣਾ ਮੈਂ ਬੱਟਾਂ ਨੂੰ ਦਿਖਾ। ਬੀਜ ਕੇ ਕਣਕ ਵੱਟਾਂ ਪਾ ਕੇ ਮੋੜ ਬੰਨ੍ਹ ਕੇ ਬੰਨੀਆਂ ਪਾਤੀਆਂ, ਦਾਣੇ ਸਿੱਟ ਕੇ ਮਿੱਟੀ ਪਾਤੀ। ਹੁਣ ਆਪਾਂ ਟਰੈਕਟਰ ਮਗਰ ਮਸ਼ੀਨ ਪਾਉਣੀ ਹੈ ਤੇ ਮਸ਼ੀਨ ਦੇ ਮਗਰ ਜਿੰਦਰੀ ਲਾਦੇ ਆ ਭਾਈ, ਤੇ ਗਵਾਂਢੀ ਛੱਟੀਆਂ ਲੱਦੀ ਜਾਂਦੇ ਹੈਗੇ। ਖਿੱਚ ਹੋ ਰਹੀ ਹੈ, ਬਾਜਰਾ ਡੁੰਕ ਕੇ ਲੈ ਗਏ ਕੁਛ ਤਾਂ ਖੈਰ ਤੋਤੀ ਖਾ ਗਏ ਉਹ ਤਾਂ ਬਾਜਰਾ ਜਿਹਾ ਨਾ। ਤੇ ਇੰਨੀ ਗੱਲਬਾਤ ਸੀ, ਹਜੇ ਹੈ ਰਹਿ ਗਿਆ ਸਵਾ ਕਿੱਲਾ ਹੋਰ ਪਿਆ ਬਾਹਰ ਅੱਗੇ, ਉਹਦੀ ਕਿਤੇ ਰੱਬ ਨੇ ਚੰਗਾ ਦਿਨ ਬਖਸ਼ਿਆ ਉਹ ਵੀ ਬੀਜਾਂਗੇ। ਤਾਂ ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਤਾਂ ਬੀਜਾ ਬਿਜਾਈ ਵਾਲਾ ਲਾਲਾ ਲਾਲਾ ਹੋਈ ਪਈ ਹੈ, ਬਹੁਤ ਕੰਮ ਚੱਲੀ ਜਾਂਦਾ, ਛਟੀਆਂ ਵਾਲਾ ਵੀ ਚੱਲੀ ਜਾਂਦਾ ਵਿੱਚ ਹੀ, ਬੀਜਾ ਬਾਜੀ ਤਾਂ ਚੱਲਦੀ ਚੱਲਦੀ ਹੈ। ਹਜੇ ਤਾਂ ਸੂਆ ਸੁੱਕ ਗਿਆ, ਨਹੀਂ ਕੰਮ ਕਾਚਲ ਪਾਚਲ ਹੋ ਜਾਂਦਾ, ਨਹੀਂ ਉੱਤੋਂ ਦੀ ਹੋ ਜਾਂਦਾ ਕੰਮ, ਲਾਉਣਾ ਪੈਂਦਾ ਵਿੱਚ ਛਟੀਆਂ ਤੇ ਕਿਤੇ ਕਿਵੇਂ ਕਿਵੇਂ। ਚਲੋ ਸੰਭਲ ਕੇ ਕੰਮ ਵਧੀਆ ਹੀ ਹੋਇਆ ਕਿਹੜਾ ਹੋਇਆ, ਤੇ ਠੀਕ ਠਾਕ ਹੈ, ਖਰਾ ਚੱਲੀ ਜਾਂਦਾ ਹੈਗਾ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।